Welcome ਹੈ ਜੀ Moga pigeon ਠਾਠਵਾੜ ਦੇ ਵਿੱਚ। ਹੋਰ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਉਮੀਦ ਕਰਦੇ ਹਾਂ ਸਾਰੇ ਵੀਰ ਭਰਾਵਾਂ ਦੇ ਜਾਨਵਰ ਅਤੇ ਘਰ ਪਰਿਵਾਰ ਵਧੀਆ ਹੋਣਗੇ ਜੀ। ਤੇ ਅੱਜ ਦੀ ਨਵੀਂ ਵੀਡੀਓ ਆਪਾਂ ਬਣਾਉਣ ਜਾ ਰਹੇ ਹਾਂ। ਤੇ ਜਾਨਵਰ ਆਪਾਂ ਛੱਡ ਤੇ ਖੁੱਲੇ, ਦਾਣਾ ਪਾਣੀ ਰੱਖਤਾ ਜਾਨਵਰਾਂ ਦੋਨਾਂ ਨੂੰ। ਤੇ ਦਿੰਨੇ ਤੁਹਾਨੂੰ ਖੁੱਡੇ ਦੀ ਅਪਡੇਟ। ਤੇ ਆਹ ਬੱਚਾ ਆਪਣਾ ਥੋੜਾ ਜਿਹਾ ਛੋਟਾ ਰਹਿ ਗਿਆ ਉਹਦੇ ਨਾਲੋਂ, ਤੇ ਆਹ ਬੱਚੇ ਆਪਣੇ ਸੋਹਣੀ ਗਰੋਥ ਕਰ ਰਹੇ ਆ। ਸਿੰਗਲ ਸਿੰਗਲ ਹੀ ਬੱਚੇ ਐਤਕੀ ਸਾਰੇ ਕਬੂਤਰਾਂ ਥੱਲੇ। ਤੇ ਜਿਹੜੀ ਆਪਾਂ ਵੀਡੀਓ ਕਾਫੀ ਟਾਈਮ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਟੋਕਰੇ ਆਉਣੀਆਂ, ਉਹ ਆਪਾਂ ਲਾ ਦਿੱਤੀਆਂ। ਤੇ ਇਹ ਤਰੀਕਾ ਕਿਵੇਂ ਲੱਗਿਆ ਸਾਰੇ ਵੀਰ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆ ਆਪਣੇ ਚੀਨੇ ਨੇ ਹੁਣ ਇੱਥੇ ਖਲੋਣਾ ਮੱਕ ਲਿਆ ਆਪਦਾ, ਹੁਣ ਇੱਥੇ ਲੱਗਦਾ ਧਰਾਊ ਆਂਡੇ ਐਤਕੀ ਕਬੂਤਰੀ ਤੋਂ। ਤੇ ਆਹ ਆਹ ਜਿਹੜਾ ਘੋਰਨਾ ਇਹ ਆਪਣੇ ਦਾੜੀ ਵਾਲੇ ਕਬੂਤਰ ਵਾਸਤੇ ਆ। ਤੇ ਉਹ ਜਦੋਂ ਹੁਣ ਆਪਾਂ ਪਹਿਲਾਂ ਉਹਦਾ ਜੋੜਾ ਲਵਾਵਾਂਗੇ ਤੇ ਫੇਰ ਉਹਨੂੰ ਇੱਥੇ ਹੀ ਛੱਡਾਂਗੇ। ਤੇ ਬਾਕੀ ਲੜੋ ਲੜਾਈ ਫੁੱਲ ਹੋਈ ਜਾਂਦੀ ਇਹਨਾਂ ਦੀ ਘੋਰਨਿਆਂ ਲਈ। ਹਾਲਾਂਕਿ ਚੀਨੇ ਦਾ ਪਹਿਲਾਂ ਆਹ ਸੀ ਘੋਰਨਾ, ਹੁਣ ਇਹ ਉੱਤੇ ਬਹਿੰਦਾ ਵਾ ਤੇ ਬਹਿਣ ਨਹੀਂ ਦਿੰਦਾ ਕਿਸੇ ਨੂੰ ਛੇਤੀ। ਤੇ ਤੁਸੀਂ ਵੀ ਦੱਸਿਓ ਇਹ ਤਰੀਕਾ ਕਿਵੇਂ ਲੱਗਿਆ ਆਪਣਾ ਇੱਧਰਲੀ ਸਾਈਡ ਲਾਈਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜਾਨਵਰ ਆਪਣੇ ਵਧੀਆ ਸਾਰੇ, ਬੱਚੇ ਬੱਚੇ ਦੀ ਗਰੋਥ ਚੈੱਕ ਕਰ ਸਕਦੇ ਇਹਨਾਂ ਦੀ, ਪੂਰੀ ਵਧੀਆ ਗਰੋਥ ਆ। ਆਹ ਥੋੜਾ ਵੀਕ ਰਹਿ ਗਿਆ ਬੱਚਾ ਤੇ ਇਹਨੇ ਹਜੇ ਬੱਚੇ ਨਹੀਂ ਕੱਢੇ। ਤੇ ਉਹ ਜੋੜੇ ਨੇ ਆਪਣੇ ਨੇ ਆਂਡੇ ਧਰ ਲਏ ਦੁਬਾਰੇ। ਤੇ ਵੀਡੀਓ ਕਿੱਦਾਂ ਲੱਗਦੀ ਹੁੰਦੀ ਸਾਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚੈਨਲ ਕਰ ਲਿਓ ਸਬਸਕ੍ਰਾਈਬ ਆਪਣਾ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ ਬਈ।